ਅਗਲੀ ਖਬਰ ਵੱਲ ਚਲੀਏ। ਅੱਜ ਪ੍ਰੈਜ਼ੀਡੈਂਟ ਟਰੰਪ ਹੋਣਾ ਨੇ ਕਾਫੀ ਐਗਜ਼ੀਕਿਊਟਿਵ ਆਰਡਰਸ ਹੋਰ ਜਾਰੀ ਕੀਤੇ ਆ ਤੇ ਓਵਲ ਆਫਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਅਮਰੀਕਾ ਦੇ ਵਿੱਚ ਪੰਜ ਮਿਲੀਅਨ ਡਾਲਰ ਲੈ ਆਓ ਤੇ ਤੁਸੀਂ ਗੋਲਡ ਕਾਰਡ ਤੁਹਾਨੂੰ ਦਿੱਤਾ ਜਾਊਗਾ। ਸੋ ਇਹ ਇੱਕ ਤਰ੍ਹਾਂ ਦੇ ਨਾਲ ਗ੍ਰੀਨ ਕਾਰਡ ਦਾ ਰਸਤਾ ਹੋਊਗਾ ਤੇ ਗ੍ਰੀਨ ਕਾਰਡ ਤੋਂ ਬਾਅਦ ਤੁਸੀਂ ਸਿਟੀਜ਼ਨ ਬਣ ਸਕਦੇ ਹੈਗੇ ਆ। ਕਹਿੰਦੇ ਵੀ we are going to sell gold cards, ਇਹ ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਜੇ ਪੰਜ ਮਿਲੀਅਨ ਡਾਲਰ ਲਿਆਓਗੇ ਲੋਕ, ਨੈਚੁਰਲੀ ਉਹ ਅਮੀਰ ਹੋਊਗੇ ਤੇ ਇੱਥੇ ਆ ਕੇ ਹੋਰ ਜੌਬਸ ਜਾਂ ਬਿਜ਼ਨੈਸਸ ਕ੍ਰੀਏਟ ਕਰੂਗੇ। ਕਹਿੰਦੇ ਵੀ ਮੈਨੂੰ ਕਾਂਗਰਸ ਤੋਂ ਅਪਰੂਵਲ ਲੈਣਾ ਨਹੀਂ ਪੈਣਾ ਕਿਉਂਕਿ ਇਹ ਸਿੱਧਾ ਪਾਥ ਟੂ ਸਿਟੀਜ਼ਨਸ਼ਿਪ ਨਹੀਂ ਹੈਗਾ, ਇਸ ਕਰਕੇ ਦੋ ਵੀਕਾਂ ਦੇ ਵਿੱਚ ਵਿੱਚ ਇਹ ਸਾਰਾ ਕੁਝ ਸ਼ੁਰੂ ਹੋ ਜਾਊਗਾ। ਤੇ ਕਹਿੰਦੇ ਵੀ ਜਦੋਂ ਕੁਐਸਚਨ ਪੁੱਛਿਆ ਗਿਆ, ਇਹਦੇ ਵਿੱਚ ਤਾਂ ਫਿਰ ਹੋਰ ਵੀ ਮੁਲਕਾਂ ਦੇ ਲੋਕ ਜਿੱਦਾਂ ਰਸ਼ੀਅਨ ਓਲੀਗਾਰਚ ਹੈਗੇ ਆ, ਉਹ ਵੀ ਆ ਸਕਦੇ ਆ। ਕਹਿੰਦੇ ਵੀ ਹਾਂ, ਉਹ ਵੀ ਪੋਸੀਬਲ, ਉਹ ਵੀ ਆ ਸਕਦੇ ਜਿਹੜੇ ਅਮੀਰ ਹੈਗੇ ਆ। ਸਮ ਰਸ਼ੀਅਨ ਓਲੀਗਾਰਕਸ, ਕਹਿੰਦੇ ਵੀ they are very nice people and they can come and buy the gold card. So ਉਹਨਾਂ ਨੇ ਇਹ ਕਿਹਾ ਵੀ ਮੈਂ ਲੀਗਲ ਇਮੀਗ੍ਰੇਸ਼ਨ ਦੇ ਹੱਕ ਦੇ ਵਿੱਚ ਹੈਗਾ ਆ, ਇਲੀਗਲ ਇਮੀਗ੍ਰੇਸ਼ਨ ਦੇ ਅਗੇਂਸਟ ਹੈਗਾ। ਹਾਲਾਂਕਿ ਅੱਜ ਉਹਨਾਂ ਨੇ ਇੱਕ ਐਗਜ਼ੀਕਿਊਟਿਵ ਆਰਡਰ ਵੀ ਜਾਰੀ ਕੀਤਾ ਜਿਹਦੇ ਮੁਤਾਬਕ ਜਿਹੜੇ ਇਲੀਗਲ ਲੋਕ ਆ ਉਹਨਾਂ ਨੂੰ ਰਜਿਸਟਰ ਕਰਨਾ ਪਊਗਾ, ਵੀ ਇੱਕ ਕੋਈ ਨੰਬਰ ਦਿੱਤਾ ਜਾਊਗਾ, ਉੱਥੇ ਉਹਨਾਂ ਨੂੰ ਰਜਿਸਟਰ ਕਰਨਾ ਪਊਗਾ ਵੀ ਅਸੀਂ ਇਲੀਗਲ ਆ। I don't know ਹੁਣ ਕਿੰਨੇ ਕੁ ਲੋਕ ਜਿਹੜੇ ਆ ਉਹ ਰਜਿਸਟਰ ਇਸ ਤਰ੍ਹਾਂ ਕਰਨਗੇ। ਹੈਲਥ ਕੇਅਰ ਪ੍ਰਾਈਸਸ ਦੇ ਉੱਤੇ ਉਹਨਾਂ ਨੇ ਕਿਹਾ ਵੀ ਟਰਾਂਸਪੇਰੈਂਟ ਹੋਰ ਹੋਣੀਆਂ ਚਾਹੀਦੀਆਂ। ਹੈਲਥ ਤੇ ਹਿਊਮਨ ਸਰਵਿਸਿਜ਼ ਦੇ secretary of R F K junior, ਉਹ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਨਾਲ ਓਵਲ ਆਫਿਸ ਦੇ ਵਿੱਚ ਪ੍ਰੈਜ਼ੈਂਟ ਸੀਗੇ ਤੇ ਟਰੰਪ ਉਹਨਾਂ ਨੇ ਉਸ ਜੱਜ ਦੇ ਆਰਡਰ ਨੂੰ ਜਿਹਦੇ ਵਿੱਚ ਇਹ ਕਿਹਾ ਗਿਆ ਹੈ ਵੀ ਤੁਹਾਨੂੰ ਦੁਬਾਰਾ ਕੀ ਫਿਰ ਮਿਲੀਅਨਸ ਆਫ ਡਾਲਰ ਦੀ ਜਿਹੜੀ ਫੋਰਨ ਏਡ ਆ ਉਹ ਦੇਣੀ ਪਊਗੀ ਤੇ ਟਾਈਮ ਬੜਾ ਘੱਟ ਹੈਗਾ, ਉਹਦੇ ਅਗੇਂਸਟ ਕਹਿੰਦੇ ਵੀ ਨੋਟਿਸ ਆਫ ਅਪੀਲ ਅਸੀਂ ਫਾਈਲ ਕਰ ਦਿੱਤੀ ਹੈ ਡਿਪਾਰਟਮੈਂਟ ਆਫ ਜਸਟਿਸ ਨੇ ਫੈਡਰਲ ਕੋਰਟ ਇਨ ਵਾਸ਼ਿੰਗਟਨ ਦੇ ਵਿੱਚ। U S A I D A I D ਦਾ ਜੋ ਸਟਾਫ ਆ, ਜਿਹਦੇ ਦਸ ਹਜ਼ਾਰ ਤੋਂ ਵੱਧ ਮੈਂਬਰ ਸੀਗੇ, ਉਹਨਾਂ ਨੂੰ ਸਿਰਫ ਪੰਦਰਾਂ ਮਿੰਟ ਦਿੱਤੇ ਗਏ ਆ ਵੀ ਤੁਸੀਂ ਕੁਛ ਜਿਹੜੀਆਂ ਚੀਜ਼ਾਂ ਆ, ਆਪਣਾ ਸਮਾਨ ਆ, ਆਪਣੇ ਆਫਿਸ ਤੋਂ ਚੱਕ ਚੁੱਕ ਚੱਕ ਸਕਦੇ ਆ, ਜੋ ਸਾਬਕਾ ਆਫਿਸ ਸੀ Ronald Reagan building downtown Washington D C ਦੇ ਵਿੱਚ, ਤੇ ਉਹ ਤੋਂ ਬਾਅਦ ਤੁਸੀਂ ਉੱਥੋਂ ਚਲੇ ਜਾਓ।
ਜੀ।
ਸੋ ਪੰਦਰਾਂ ਮਿੰਟਾਂ ਦਾ ਸਮਾਂ ਦਿੱਤਾ ਗਿਆ ਉਹਨਾਂ ਨੂੰ ਆਪਣਾ ਜਿਹੜਾ ਸਟਾਫ ਆ ਉਹ ਚੱਕਣ ਦੇ ਲਈ।
ਜੀ ਬਿਲਕੁਲ। ਸੋ ਕਈ ਜਿਹੜੇ ਐਗਜ਼ੈਕਟਿਵ ਆਰਡਰਸ ਜਿਹੜੇ ਆ ਅ, ਜਾਰੀ ਕੀਤੇ ਆ। ਕਹਿੰਦੇ ਵੀ ਨੈਸ਼ਨਲ ਸਿਕਿਉਰਿਟੀ ਨੂੰ ਖਤਰੇ ਨੂੰ ਲੈ ਕੇ ਵੀ ਇੱਕ ਐਗਜ਼ੈਕਟਿਵ ਆਰਡਰ ਆ। ਕਹਿੰਦੇ ਵੀ ਕਾਪਰ ਦੇ ਇੰਪੋਰਟਸ ਨੂੰ ਜਿਹੜਾ ਉਹ ਲੈ ਕੇ, ਕਾਪਰ ਕਹਿੰਦੇ ਵੀ ਕ੍ਰਿਟੀਕਲ ਮਟੀਰੀਅਲ ਆ, ਨੈਸ਼ਨਲ ਸਿਕਿਉਰਿਟੀ ਦੇ ਲਈ ਜ਼ਰੂਰੀ ਆ। ਅ, ਸੋ ਅ, ਕਹਿੰਦੇ ਵੀ ਯੂਐਸ ਦੇ ਕੋਲ ਐਂਪਲ ਕਾਪਰ ਦੇ ਰਿਜ਼ਰਵ ਹੈਗੇ ਨੇ, ਪਰ ਆਪਾਂ ਜਿਹੜੀ ਸਮੈਲਟਿੰਗ ਤੇ ਰਿਫਾਈਨਿੰਗ ਕਪੈਸਿਟੀ ਆ ਉਹਦੇ ਵਿੱਚ ਪਿੱਛੇ ਹੈਗੇ ਆ ਬਾਕੀ ਜਿਹੜੇ ਕੰਪੈਟੀਟਰ ਮੁਲਕ ਆ ਉਹਨਾਂ ਦੇ ਨਾਲੋਂ। ਤੇ ਇੱਕ ਫੋਰਨ ਪ੍ਰੋਡਿਊਸਰ ਉਹ ਡੋਮੀਨੇਟ ਜਿਹੜਾ ਇਸ ਟਾਈਮ ਕਰ ਰਿਹਾ, ਪੰਜਾਹ ਪਰਸੈਂਟ ਗਲੋਬਲ ਜਿਹੜੀ ਸਮੈਲਟਿੰਗ ਕਪੈਸਿਟੀ ਆ ਉਸ ਦੇ ਕੋਲ ਆ, ਤੇ ਟੌਪ ਪੰਜ ਦੇ ਵਿੱਚੋਂ ਚਾਰ ਜਿਹੜੀਆਂ ਰਿਫਾਈਨਿੰਗ ਫੈਸਿਲਿਟੀਜ਼ ਉਹਨਾਂ ਦੇ ਕੋਲ ਹੈਗੀਆਂ ਆ। ਸੋ ਕਹਿੰਦੇ ਵੀ ਹੁਣ ਇਹਨਾਂ ਨੇ ਕਿਹਾ ਵੀ ਇਸ ਦੇ ਵਿੱਚ ਚੈੱਕ ਜਿਹੜਾ ਉਹ ਕੀਤਾ ਜਾਊਗਾ, ਕਹਿੰਦੇ ਵੀ ਇਨਵੈਸਟੀਗੇਸ਼ਨ ਹੋਵੇ national security impact of copper imports ਆ ਉਸ ਨੂੰ ਜਿਹੜਾ ਉਹ ਲੈ ਕੇ। ਸੋ ਕਾਫੀ ਲੰਬਾ ਚੌੜਾ ਜਿਹੜਾ ਉਹਨਾਂ ਨੇ ਇੱਕ ਐਗਜ਼ੈਕਟਿਵ ਆਰਡਰ ਕਾਪਰ ਨੂੰ ਲੈ ਕੇ ਵੀ ਕੀਤਾ, ਜਿਹਦਾ ਸਟੀਲ ਤੇ ਐਲੂਮੀਨੀਅਮ ਦੇ ਉੱਤੇ ਬਾਕੀ ਮੁਲਕਾਂ ਤੋਂ ਆ ਰਹੇ ਜਿਹੜੇ ਸਟੀਲ ਤੇ ਐਲੂਮੀਨੀਅਮ ਦੇ ਉੱਤੇ ਉਹਨਾਂ ਨੇ ਟੈਰਿਫਸ ਜਿਹੜੇ ਉਹ ਲਾਏ ਆ। ਸੋ ਕਾਪਰ ਨੂੰ ਲੈ ਕੇ ਵੀ ਇਹ ਹੁਣ ਸੁਹਿਰਦਤਾ ਦੇ ਨਾਲ ਜਿਹੜੇ ਉਹ ਦੇਖਣ ਲੱਗੇ ਹੈਗੇ ਆ।
ਟਰੰਪ ਉਹਨਾਂ ਨੇ ਇਹ ਟਰੰਪ ਉਹਨਾਂ ਨੇ ਇਹ ਕਿਹਾ ਵੀ ਯੂ ਐਸ ਤੇ ਯੂਕਰੇਨ ਦੀ ਡੀਲ ਬਣਨ ਜਾ ਰਹੀ ਆ, ਬਹੁਤ ਛੇਤੀ ਬਣੂਗੀ, ਜ਼ੈਲੈਂਸਕੀ ਹੁਣ ਇੱਥੇ ਆ ਰਹੇ ਆ ਤੇ ਇਹ ਡੀਲ ਬਹੁਤ ਵੱਡੀ ਹੋਊਗੀ।
ਜੀ
ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਵੀ ਇੱਕ ਟ੍ਰਿਲੀਅਨ ਡਾਲਰ ਤੱਕ ਦੀ ਜਿਹੜੀ ਆ ਇਹ ਡੀਲ ਹੋਊਗੀ। ਜਿਹੜੇ ਯੂਕਰੇਨ ਦੇ ਮਿਨਰਲਸ ਆ ਉਹ ਅਮਰੀਕਾ ਵਰਤਣ ਦੇ ਲਈ, ਅਮਰੀਕਾ ਖਰੀਦਣ ਦੇ ਲਈ ਕਾਮਯਾਬ ਹੋਊਗਾ ਤੇ ਨਾਲ ਉਹਨਾਂ ਨੂੰ ਯੂਕਰੇਨ ਦੇ ਮੁਲਕ ਦੇ ਵਿੱਚ ਦੁਬਾਰਾ ਕੀ ਜਿਹੜੀ ਰੀਬਿਲਡਿੰਗ ਹੋਊਗੀ ਉਸ ਦੇ ਵਿੱਚ ਹੈਲਪ ਕਰੂਗਾ। ਇਸੇ ਤਰ੍ਹਾਂ ਉਹਨਾਂ ਨੇ ਇੱਕ ਈਮੇਲ ਜੋ ਮਸਕ ਉਹਨਾਂ ਵੱਲੋਂ ਭੇਜੀ ਗਈ ਸੀ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਮਸਕ ਉਹਨਾਂ ਦੀ ਈਮੇਲ ਸਮਵਟ ਵੋਲੰਟਰੀਲੀ ਹੈਗੀ ਆ, ਪਰ ਲੋਕਾਂ ਨੂੰ ਫੇਰ ਵੀ ਜਿਹੜਾ ਆ ਫਾਇਰ ਕੀਤਾ ਜਾ ਸਕਦਾ ਹੈਗਾ। ਸੋ ਇਹ ਲੇਟੈਸਟ ਖਬਰ ਆ ਰਹੀ ਹੈ, ਯੂਕਰੇਨ ਤੇ ਯੂ ਐਸ ਕਹਿੰਦੇ ਐਗਰੀਡ ਹੋ ਗਏ ਆ deal relating to critical minerals ਤੇ ਹੋਰ ਰਿਸੋਰਸਸ। ਇਹ ਸੀਨੀਅਰ ਯੂਕਰੇਨੀਅਨ ਆਫੀਸ਼ੀਅਲ ਨੇ ਦੱਸਿਆ ਆ। ਪਹਿਲਾਂ ਇਹ ਪੰਜ ਸੌ ਬਿਲੀਅਨ ਡਾਲਰ ਦਾ ਦੱਸਿਆ ਜਾ ਰਿਹਾ ਵੀ ਇੱਕ ਥਰੂ ਫੰਡ ਹੋਊਗੀ, ਪਰ ਹੁਣ ਟਰੰਪ ਨੂੰ ਇਹ ਕਹਿ ਸਕਦੇ ਕਹਿ ਰਹੇ ਆ ਵੀ ਹੋ ਸਕਦਾ ਇੱਕ ਟ੍ਰਿਲੀਅਨ ਡਾਲਰ ਤੱਕ ਵੀ ਇਹ ਪਹੁੰਚ ਜਾਵੇ।
ਜੀ, ਇਹਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ ਅੱਜ ਪੱਤਰਕਾਰਾਂ ਦੇ ਨਾਲ ਜਦੋਂ ਓਵਲ ਆਫਿਸ 'ਚ ਵੀ ਬੈਠੇ ਸੀ, ਗੱਲਬਾਤ ਕਰਦੇ ਹੋਏ ਕਿਹਾ ਵੀ ਜਿਹੜੇ ਯੂਕਰੇਨ ਤੋਂ ਤੁਹਾਨੂੰ ਕੀ ਜਿਹੜਾ ਉਹ ਮਿਲੂਗਾ ਜਿਹੜੇ ਇੰਨੇ ਬਿਲੀਅਨਸ ਆਫ ਡਾਲਰ ਤੁਸੀਂ ਦਿੱਤੇ ਆ? ਕਹਿੰਦੇ ਵੀ ਆਲਰੇਡੀ ਸਾਢੇ ਤਿੰਨ ਸੌ ਬਿਲੀਅਨ ਡਾਲਰ ਅਸੀਂ ਦੇ ਚੁੱਕੇ ਆ ਯੂਕਰੇਨ ਨੂੰ। ਕਹਿੰਦੇ ਵੀ ਮੈਂ ਹੀ ਸੀਗਾ ਜਿਸ ਨੇ ਜੈਵਲਿਨ ਮਿਜ਼ਾਈਲਾਂ ਜਿਹੜੀਆਂ ਆ ਉਹ ਦਿੱਤੀਆਂ ਸੀਗੀਆਂ ਯੂਕਰੇਨ ਨੂੰ, ਜਿਹਦੇ ਕਰਕੇ ਯੂਕਰੇਨ ਵਾਲੇ ਲੜਨ 'ਚ ਕਾਮਯਾਬ ਰਹੇ ਆ। ਕਹਿੰਦੇ ਵੀ ਜੇ ਅਮਰੀਕਾ ਰਾਸ਼ੀ ਨਾ ਦਿੰਦਾ ਜਾਂ ਹਥਿਆਰ ਨਾ ਦਿੰਦਾ ਤਾਂ ਯੂਕਰੇਨ ਬਿਲਕੁਲ ਵੀ ਲੜ ਨਹੀਂ ਸੀ ਸਕਦਾ। ਕਹਿੰਦੇ ਵੀ ਹਾਂ, ਉਹਨਾਂ ਦੇ ਬਹਾਦਰ ਨੇ ਲੋਕ, ਪਰ ਸਾਡੇ ਜਿਹੜੇ ਅਸਲੇ ਤੋਂ ਬਗੈਰ ਤੇ ਸਾਡੀ ਜਿਹੜੀ ਰਾਸ਼ੀ ਤੋਂ ਬਗੈਰ ਉਹ ਰਸ਼ੀਆ ਮੂਹਰੇ ਜਿਹੜਾ ਉਹ ਟਿਕ ਨਹੀਂ ਸੀ ਸਕਦੇ। ਸੋ ਕਿਤੇ ਨਾ ਕਿਤੇ ਜਿਹੜੀ ਰਾਸ਼ੀ ਆਲਰੇਡੀ ਗਈ ਆ ਉਸ ਦੇ ਬਦਲੇ ਇਹ ਜਿਹੜੇ ਰੇਅਰ ਮਿਨਰਲਸ ਆ ਯੂਕਰੇਨ ਤੋਂ ਉਹ ਲੈਣ ਦੀ ਇਸ ਦੇ ਵਿੱਚ ਨਾਲ ਲੱਗਦਾ ਗੱਲ ਹੋ ਸਕਦੀ ਆ, ਕੁਛ ਮਨੀ ਜਿਹੜੀ ਉਹ ਹੋਰ ਦੇ ਕੇ ਤੇ ਉਹ ਇਵੈਂਚੁਅਲੀ ਇਸ ਚੀਜ਼ ਵੱਲ ਨੂੰ ਕਰ ਰਹੇ ਆ। ਸੋ ਰਸ਼ੀਆ ਦੇ ਨਜ਼ਦੀਕ ਹੋ ਕੇ ਉਹਨਾਂ ਨੇ ਯੂਕਰੇਨ ਨੂੰ ਇਵੈਂਚੁਅਲੀ ਆਪਣੇ ਨਜ਼ਦੀਕ ਤੇ ਆਪਣੀ ਜਿਹੜੀ ਗੱਲ ਮਨਵਾਉਣ ਵਾਲੀ ਗੱਲ ਆ ਇਸ ਦੇ ਵਿੱਚ ਕਰ ਲਈ ਹੈਗੀ ਆ। ਸੋ ਇਹ ਜਿਹੜੀ ਆਰਟ ਆਫ ਡੀਲ ਟਰੰਪ ਹੁਣਾਂ ਦੀ ਅਕਸਰ ਜਿਸ ਨੂੰ ਉਹ ਆਖਦੇ ਆ, ਮੇਬੀ ਇਹ ਇਸ ਦਾ ਇੱਕ ਐਂਗਲ ਹੋਵੇ। ਉਦਾਂ ਟਰੰਪ ਹੁਣਾਂ ਨੇ ਪੁਤਿਨ ਨੂੰ ਡਿਕਟੇਟਰ ਕਹਿਣ ਤੋਂ ਤਾਂ ਨਾ ਕਰ ਦਿੱਤੀ ਹੈ, ਜ਼ੈਲੈਂਸਕੀ ਨੂੰ ਆਲਰੇਡੀ ਉਹ ਡਿਕਟੇਟਰ ਇੱਕ ਵਾਰੀ ਕਹਿ ਚੁੱਕੇ ਹੈਗੇ ਆ। ਸੋ ਪਿਛਲੇ ਹਫਤੇ ਰਾਸ਼ਟਰਪਤੀ ਟਰੰਪ ਹੁਣਾਂ ਨੇ ਪੰਜ ਸੌ ਬਿਲੀਅਨ ਡਾਲਰ ਦੀ ਗੱਲ ਜਿਹੜੀ ਉਹ ਆਖੀ ਸੀ ਵੀ ਉਹਨਾਂ ਤੋਂ ਜਿਹੜੇ ਅਸੀਂ ਲੈਣੇ ਆ, ਸੋ ਉਹਦੇ ਬਦਲੇ ਜਿਹੜੇ ਲੱਗਦਾ ਵੀ ਇਹ ਰੇਅਰ ਅਰਥ ਮਿਨਰਲਸ ਆ ਉਸ ਤੇ ਜਿਹੜੇ ਰਾਈਟਸ ਆ ਇਹ ਲੈ ਸਕਦੇ ਆ। ਸੋ ਜ਼ੈਲੈਂਸਕੀ ਆ ਰਿਹਾ ਆ, ਸੋ ਉਸ ਦੇ ਨਾਲ ਕੀ ਗੱਲਬਾਤ ਹੁੰਦੀ ਆ ਇਹ ਜਿਹੜਾ ਉਹ ਦੇਖਣ ਵਾਲੀ ਜਿਹੜੀ ਗੱਲ ਹੋਊਗੀ। ਜ਼ੈਲੈਂਸਕੀ ਨੇ ਪਹਿਲੇ ਇਸ ਪ੍ਰਪੋਜ਼ਲ ਨੂੰ ਨਾਟ ਸੀਰੀਅਸ ਜਿਹੜਾ ਉਹ ਆਖਿਆ ਸੀਗਾ, ਜਿਹਦੇ ਵਿੱਚ ਯੂ ਐਸ ਏ ਦਾਅਵਾ ਕਰਦਾ ਸੀਗਾ ਵੀ ਯੂਕਰੇਨ ਉਹ ਕਰਦਾ ਆ ਇਹਨਾਂ ਨੂੰ ਜਿਹੜੀ ਉਹ ਮਨੀ ਵਿਦਆਊਟ ਐਨੀ ਜਿਹੜੀ ਸਿਕਿਉਰਿਟੀ ਗਰੰਟੀਜ਼ ਤੋਂ ਬਗੈਰ। ਸੋ ਕਾਫੀ ਕੁਝ ਜਿਹੜਾ ਤੇਜ਼ੀ ਦੇ ਨਾਲ ਜਿਹੜਾ ਬਦਲ ਰਿਹਾ ਐਵਰੀਡੇ। ਜਦ ਰਾਸ਼ਟਰਪਤੀ ਟਰੰਪ ਓਵਲ ਆਫਿਸ ਦੇ ਵਿੱਚ ਹੁੰਦੇ ਨੇ ਤਾਂ ਨਵੀਆਂ ਤੋਂ ਨਵੀਆਂ ਜਿਹੜੀਆਂ ਚੀਜ਼ਾਂ ਆ ਉਹ ਆਪਣੇ ਸਾਹਮਣੇ ਜਿਹੜੀਆਂ ਪੇਸ਼ ਹੋ ਰਹੀਆਂ ਨੇ।